ਰਾਤ ਦੇ ਇੱਕ ਵਜੇ ਦੱਸਿਆ ਜਾ ਰਿਹਾ ਕਿ ਘਰ ਦੇ ਅੰਦਰ ਵੜ ਕੇ ਤਾਂ ਪੇਟੀਆਂ ਤੱਕ ਵੀ ਫਰੋਲ ਦਿੱਤੀਆਂ। ਵੀਹ ਤੋਲੇ ਸੋਨਾ, ਦੋ ਲੱਖ ਰੁਪਈਆ ਕੈਸ਼ ਤੇ ਹਥਿਆਰ ਵੀ ਲੈ ਗਏ ਨੇ। ਜੀ ਹਾਂ, ਅ, ਇੱਕ ਰਾਈਫਲ ਖੜੀ ਹੈ ਤੇ ਇੱਕ ਮਾਊਜ਼ਰ ਪੰਤਾਲੀ ਬੋਰ ਦਾ, ਉਹ ਵੀ ਨਾਲ ਲੈ ਗਏ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, tarn taran ਦੇ ਪਿੰਡ ਕਦਗਿੱਲ ਦੇ ਵਿੱਚ ਅ, ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਅ, ਅੱਧੀ ਦਰਜਨ ਦੇ ਕਰੀਬ ਦੱਸਿਆ ਜਾ ਰਿਹਾ ਕਿ ਲੁਟੇਰੇ ਆਉਂਦੇ ਨੇ, ਗਿਆਰਾਂ ਬਾਰਾਂ ਜਾਣੇ ਆਉਂਦੇ ਨੇ ਔਰ ਘਰ ਦੀ ਪਿਛਲੀ ਕੰਧ ਟੱਪ ਕੇ, ਆਲੀਸ਼ਾਨ ਕੋਠੀ ਹੈ, ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸਾਰਾ ਸਮਾਨ ਖਿਲਰਿਆ ਪਿਆ ਹੈ, ਪੇਟੀਆਂ ਤੱਕ ਵੀ ਜਿਹੜੀਆਂ ਨੇ ਉਹ ਘਰ ਦੀਆਂ ਨਹੀਂ ਛੱਡੀਆਂ, ਪੇਟੀ ਵੀ ਖੋਲ ਕੇ ਉਹਦੇ ਵਿੱਚੋਂ ਵੀ ਸਾਰਾ ਸਮਾਨ ਚੈੱਕ ਕੀਤਾ ਗਿਆ ਔਰ ਵੀਹ ਤੋਲੇ ਸੋਨਾ ਆ ਜਿਹੜਾ ਆ ਉਹ ਲੁੱਟ-ਪੁੱਟ ਕੇ ਤੇ ਚੋਰ ਜਿਹੜੇ ਆ ਫਰਾਰ ਹੋ ਚੁੱਕੇ ਆ। ਔਰ ਇਸ ਦੇ ਨਾਲ ਹੀ ਸੀਸੀਟੀਵੀ ਜਿਹੜੇ ਘਰ ਦੇ ਵਿੱਚ ਲੱਗੇ ਹੋਏ ਸੀ, ਸੀਸੀਟੀਵੀ ਵੀ ਨਾਲ ਹੀ ਲੈ ਗਏ ਆ। ਜੀ ਹਾਂ, ਡੀਵੀਆਰ ਵੀ ਪੁੱਟ ਕੇ ਨਾਲ ਲੈ ਗਏ ਆ ਤੇ ਸੀਸੀਟੀਵੀ ਵੀ ਲੈ ਗਏ ਆ ਕਿ ਕਿਸੇ ਨੂੰ ਪਤਾ ਜਿਹੜਾ ਆ ਉਹ ਨਾ ਲੱਗੇ ਕਿ ਕੀ ਹੋਇਆ, ਕੌਣ ਆਇਆ, ਕਿਵੇਂ ਨਹੀਂ। ਅ, ਦੋਵੇਂ ਜਾਣੇ ਬਜ਼ੁਰਗ ਜੋੜਾ ਸੀਗਾ, ਘਰ ਦੇ ਵਿੱਚ ਰਹਿੰਦੇ ਆ ਔਰ ਬਾਕੀ ਬੱਚੇ ਜਿਹੜੇ ਆ ਉਹ ਬਾਹਰ ਵੈਲ ਸੈਟਲਡ ਨੇ, ਪਰਿਵਾਰ ਦਾ ਕਹਿਣਾ ਹੈ। ਸੋ ਦੋਨੇ ਜਾਣੇ ਐਡੀ ਆਲੀਸ਼ਾਨ ਕੋਠੀ ਦੇ ਵਿੱਚ ਰਹਿੰਦੇ ਸੀ ਤਾਂ ਬਾਰਾਂ ਜਣਿਆਂ ਨੇ ਕੰਧ ਟੱਪ ਕੇ ਅੱਧੀ ਰਾਤ ਨੂੰ ਡਾਕਾ ਮਾਰਤਾ ਹੈ ਆਲੀਸ਼ਾਨ ਕੋਠੀ ਦੇ ਵਿੱਚ। ਵੀਹ ਤੋਲੇ ਸੋਨਾ, ਅ, ਬੰਦੂਕ ਜਿਹੜੀ ਹੈ ਪੰਤਾਲੀ ਬੋਰ ਦਾ ਮਾਊਜ਼ਰ ਜਿਹੜਾ ਆ ਉਹ ਵੀ ਚੋਰੀ ਕਰਕੇ ਤੇ ਫਰਾਰ ਹੋ ਚੁੱਕੇ ਹੈ। ਤਸਵੀਰਾਂ ਅ, ਤੁਸੀਂ ਦੇਖ ਸਕਦੇ ਹੋ, ਕਦਗਿੱਲ tarn taran ਦਾ ਪਿੰਡ ਹੈ ਜਿੱਥੇ ਇਹ ਪੂਰੀ ਘਟਨਾ ਅ, ਵਾਪਰੀ ਹੈ ਔਰ ਸਹਿਮ ਦਾ ਮਾਹੌਲ ਇਲਾਕੇ ਦੇ ਵਿੱਚ ਬਣਿਆ ਹੋਇਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਡਰਾਇਆ ਧਮਕਾਇਆ ਗਿਆ ਅ, ਕਿ ਇੱਥੇ ਬਹਿ ਜਾਓ, ਜੇ ਹਿੱਲੇ ਤੇ ਸਿੱਧਾ ਤੁਹਾਡੇ ਗੋਲੀ ਮਾਰ ਦਿਆਂਗੇ। ਕਹਿੰਦੇ ਕਿ ਇਸ ਤਰੀਕੇ ਦੇ ਨਾਲ ਸਾਨੂੰ ਡਰਾਇਆ ਧਮਕਾਇਆ ਗਿਆ ਤੇ ਡਰ ਕੇ ਅਸੀਂ ਵੀ ਉੱਥੋਂ ਨਹੀਂ ਹਿੱਲੇ। ਤਸੱਲੀ ਦੇ ਨਾਲ ਪੇਟੀਆਂ ਦੀ ਵੀ ਤਲਾਸ਼ੀ ਲੈ ਲਈ ਹੈ, ਜੋ ਕੁਝ ਮਿਲਿਆ ਕੀਮਤੀ ਸਮਾਨ ਸਾਰਾ ਕੁਝ ਲੈ ਕੇ ਤੇ ਚੋਰ ਜਿਹੜੇ ਉਹ ਫਰਾਰ ਹੋ ਚੁੱਕੇ ਆ। ਬਾਕੀ ਘਰ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਹੈ, ਕਿਵੇਂ ਕਿੰਨੇ ਵਜੇ ਚੋਰ ਆਏ, ਕਦੋਂ ਇਹ ਪੂਰੀ ਘਟਨਾ ਵਾਪਰੀ, ਕਿਵੇਂ ਅ, ਇਸ ਚੋਰੀ ਨੂੰ, ਵਾਰਦਾਤ ਨੂੰ ਇਸ ਨੂੰ ਅੰਜਾਮ ਦਿੱਤਾ, ਸਾਰੀ ਗੱਲਬਾਤ ਤੁਹਾਡੇ ਨਾਲ ਅ, ਸੁਣਾਉਣੀ ਆ ਅਸੀਂ ਕੀਤੀ ਹੋਈ ਹੈ ਕਿ ਕਿਵੇਂ ਇਹ ਪੂਰੀ ਪਲੈਨਿੰਗ ਕੀਤੀ ਗਈ ਚੋਰੀ ਦੀ ਔਰ ਕਿੰਨੇ ਵਜੇ ਰਾਤ ਦੇ ਡਾਕਾ ਮਾਰਿਆ, ਉਹ ਵੀ ਤੁਹਾਨੂੰ ਗੱਲਬਾਤ ਵੀ ਅਸੀਂ ਕੀਤੀ ਹੈ ਘਰ ਦੇ ਮੈਂਬਰਾਂ ਦੇ ਨਾਲ, ਉਹ ਵੀ ਤੁਹਾਨੂੰ ਸੁਣਾਉਣੇ।
ਮੇਰਾ ਨਾਮ ਲੱਖਾ ਸਿੰਘ, ਅਸੀਂ ਦੋ ਭਰਾ ਵਾਂ। ਵੱਡੇ ਦਾ ਜਰਨੈਲ ਸਿੰਘ, ਮੈਂ ਛੋਟਾ ਵਾਂ।
ਹਾਂਜੀ।
ਉਹਦੇ ਬੱਚੇ ਵੀ ਦੋਵੇਂ ਬਾਹਰ ਵਾ, ਮੇਰੇ ਵੀ ਬਾਹਰ ਵਾ।
ਤੇ ਕੀ ਗੱਲ ਹੋਈ ਰਾਤ ਕੋਠੀ 'ਚ?
ਇਹ ਰਾਤ ਰਾਤ ਇੱਕ ਤਕਰੀਬਨ ਇੱਕ ਕੁ ਵਜੇ ਮਤਲਬ ਪਿੱਛੋਂ ਦੀ ਕੰਧ ਚੜ੍ਹ ਕੇ ਦਸ ਬਾਰਾਂ ਬੰਦੇ ਅੰਦਰ ਆਏ, ਜਿੱਥੇ ਇਹਨਾਂ ਨੂੰ ਕਾਬੂ ਕਰ ਲਿਆ ਉਹਨਾਂ ਨੇ। ਇਹਨਾਂ ਦੋਵਾਂ ਜੀਆਂ ਨੂੰ ਉਹਨਾਂ ਨੇ ਬੰਨ੍ਹ ਲਿਆ ਵਾ ਅਤੇ ਇਹਨਾਂ ਦੀ ਸਾਰੀ ਤਲਾਸ਼ੀ ਲੈ ਕੇ ਇਹਨਾਂ ਦੇ ਗਹਿਣੇ ਜੋ ਜਿੰਨਾ ਗਹਿਣਾ ਸੀਗਾ ਅਤੇ ਜਿੰਨਾ ਜੋ ਰਾਈਫਲ ਸੀਗੀ, ਅਤੇ ਜੋ ਸਮਾਨ ਸਾਰਾ ਸੀ ਸਾਰੀ ਫੋਲਾ ਫਰਾਈ ਕਰਕੇ ਜੋ ਉਹਨਾਂ ਦੇ ਚੰਗਾ ਸਮਾਨ ਸਾਰਾ ਸੀਗਾ ਅਤੇ ਦੋ ਲੱਖ ਰੁਪਈਆ ਸੀਗਾ, ਉਹ ਵੀ ਲੈ ਗਏ ਆ। ਇਹਨਾਂ ਨੂੰ ਕੁੱਟਦੇ ਰਹੇ ਆ, ਇਹਦੇ ਮੂੰਹ 'ਚ ਪਾਣੀ ਪਾ ਪਾ ਕੇ, ਇਹਦੀ ਇਹਨੂੰ ਗਲੋਂ ਫੜ ਕੇ ਘੁੱਟ ਕੇ, ਜਦੋਂ ਇਹਦੀ ਜਾਨ ਨਿਕਲਣ ਲੱਗਦੀ ਸੀ ਉਦੋਂ ਪਾਣੀ ਪਾਉਂਦੇ ਇਹਦੇ ਮੂੰਹ ਦੇ ਵਿੱਚ। ਉਹਨਾਂ ਬਹੁਤ ਜ਼ਿਆਦਾ ਇੱਥੇ ਤਸ਼ੱਦਦ ਕੀਤਾ ਅਤੇ ਸਮਾਨ ਵੀ ਸਾਰਾ ਲੈ ਗਏ। ਫਿਰ ਸਾਨੂੰ ਇਹਨਾਂ ਨੇ ਘੰਟਾ ਬਾਅਦ ਉਹਨਾਂ ਦਬਕਾ ਮਾਰਿਆ ਇਹਨਾਂ ਨੂੰ ਵੀ ਤੁਸੀਂ ਦੱਸਿਓ ਨਾ ਕਿਸੇ ਨੂੰ। ਇਹਨਾਂ ਸਾਨੂੰ ਫਿਰ ਜਦੋਂ ਚਲੇ ਗਏ ਆ, ਉਦੋਂ ਅੱਧਾ ਘੰਟਾ ਬਾਅਦ ਸਾਨੂੰ ਦੱਸਿਆ। ਫਿਰ ਅਸੀਂ ਇਹਨਾਂ ਨੂੰ ਟੀਕਾ ਟੂਕਾ ਦਵਾਈ ਦਵਾਈ ਦਵਾ ਕੇ ਲਿਆਏ ਹਾਂ ਅਤੇ ਫਿਰ ਆਪਣੇ ਮੁਲਾਜ਼ਮ ਆ ਗਏ ਆ, ਉਹ ਆਪਣੀ ਕਾਰਵਾਈ ਚਾਲੂ ਕਰ ਉਹ ਰਾਤ ਇੱਕ ਘੰਟਾ ਘਰ ਰਹੇ, ਘੰਟਾ ਸਵਾ ਘੰਟਾ।
ਕਿੰਨਾ ਚਿਰ ਰੁਕੇ ਘਰ ਉਹ ਰਾਤ? ਕੀ ਕੀ ਲੈ ਗਏ ਸਮਾਨ ਦੀ ਗੱਲ ਕਰੀ?
ਸਮਾਨ ਗਹਿਣਾ ਸੀਗਾ, ਵੀਹ ਤੋਲੇ ਗਹਿਣਾ ਲੈ ਗਏ, ਵੀਹ ਤੋਲੇ ਗਹਿਣਾ ਲੈ ਗਏ, ਵੀਹ ਚੂੜੀਆਂ ਸੀਗੀਆਂ ਅਤੇ ਦੋ ਲੱਖ ਰੁਪਈਆ ਸੀਗਾ ਅਤੇ ਰਾਈਫਲ ਸੀਗੀ, ਰਿਵਾਲਵਰ ਸੀਗਾ ਅਤੇ ਹੋਰ ਲੀੜਾ ਕੱਪੜਾ, ਜੋ ਜੋ ਕੁਛ ਸਮਾਨ ਸਾਰਾ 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 ਘਰ।
ਹਾਂਜੀ, ਰਾਈਫਲ ਕਿਹੜੀ ਕਿਹੜੀ ਲੈ ਕੇ ਗਏ?
ਰਾਈਫਲ ਬਾਰਾਂ ਬੋਰ ਰਾਈਫਲ ਸੀਗੀ ਅਤੇ ਪਿਸਟਲ ਸੀਗਾ, ਪਿਸਟਲ ਸੀਗਾ ਇੱਕ ਮੌਜਰ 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 ਸੀਗਾ।
ਹਾਂ, ਪਿਸਟਲ। ਕੈਮਰੇ ਵਿੱਚ ਕੈਦ ਹੋਈ ਘਰ? ਕੈਮਰੇ ਲੱਗੇ?
ਹਾਂ, ਕੈਮਰੇ ਉਹ ਲੈ ਗਏ, ਸਕਰੀਨ ਦੀ ਕੈਮ ਕੈਮਰੇ ਦੀ ਤੋੜ ਕੇ।
ਮੇਰਾ ਨਾਂ ਪਰਮਜੀਤ ਕੌਰ ਹੈ।
ਤੇ ਕੀ ਗੱਲ ਹੋਈ ਰਾਤ?
ਤੇ ਰਾਤ ਸੁੱਤਿਆਂ ਪਿਆਂ ਤੋਂ ਆਏ ਆ, ਅੰਦਰ ਆਣ ਕੇ ਤੇ ਸਰਦਾਰ ਉਹਨਾਂ ਨੂੰ ਡੇ ਪਿਆ ਘਚੋਲਣ ਕੁੱਟਣ, ਤੇ ਮੈਨੂੰ ਦੋ ਦੋ ਜਾਗ ਆਈ ਆ ਤੇ ਮੈਂ ਪੁੱਛਿਆ ਉਹਨਾਂ ਨੂੰ ਵੀ ਵੀਰ ਕੀ ਵੀ ਇਹਨੂੰ ਕਿਉਂ ਮਾਰਦੇ ਜੀ? ਤੇ ਆਖਣ ਲੱਗੇ ਜੇ ਤੁਸੀਂ ਕੂਏ ਨਾਲ ਤੁਹਾਨੂੰ ਅਸੀਂ ਗੋਲੀ ਨਾਲ ਮਾਰ ਦੇਣਾ ਵਾ ਤੇ ਚੁੱਪ ਕਰਕੇ ਬਹਿ ਜਾਓ। ਅਸੀਂ ਕਿਹਾ ਵੀ ਅਸੀਂ ਵੀਰ ਬੈਠੇ ਹਾਂ, ਜੋ ਤੁਹਾਡਾ ਜੀਅ ਕਰਦਾ ਤੁਸੀਂ ਆਪਣੀ ਤਸੱਲੀ ਨਾਲ ਜੋ ਮਰਜ਼ੀ ਕਰੋ। ਤੇ ਅਸੀਂ ਮੁੜ ਕੇ ਨਹੀਂ ਮੰਜੇ ਤੋਂ ਹਿੱਲੇ ਤੇ ਉਹ ਆਪਣੀ ਤਸੱਲੀ ਨਾਲ ਸਭ ਕੁਛ ਲੁੱਟ ਪੁੱਟ ਕੇ ਗਹਿਣਾ, ਪੈਸੇ, ਹਥਿਆਰ ਵੀ ਦੋ ਲੈ ਗਏ ਆ। ਫਿਰ ਉਹ ਆਪਣੀ ਮਰਜ਼ੀ ਨਾਲ ਗਏ ਤੇ ਸਾਡਾ ਬੂਹਾ ਢੋਹ ਗਏ ਆ। ਮੁੜ ਕੇ ਅਸੀਂ ਅੱਧੇ ਘੰਟੇ ਪਿੱਛੋਂ ਬੂਹਾ ਖੋਲ੍ਹਿਆ ਆਪਦਾ ਤੇ ਫਿਰ ਅਸੀਂ ਆਪਣੇ ਭਾਈਚਾਰੇ ਨੂੰ ਰੌਲਾ ਰਾਲਾ ਪਾ ਕੇ ਦੱਸਿਆ ਤੇ ਫਿਰ ਇਹ ਉੱਠ ਕੇ ਆਏ ਆ।
ਕਿੰਨਾ ਚਿਰ ਰਹੇ ਇੱਥੇ ਰਾਤ? ਕੀ ਕਰਦੇ ਰਹੇ ਮਤਲਬ?
ਸਾਡੇ ਦੋ ਘੰਟੇ ਰਹਿਣ, ਸਭ ਤਲਾਸ਼ੀਆਂ ਕੀਤੀਆਂ ਉਹਨਾਂ ਨੇ।
ਰੋਟੀ ਪਾਣੀ ਵੀ ਖਾ ਕੇ?
ਨਾ, ਦੁੱਧ ਪੀ ਗਿਆ ਫਰਿੱਜ ਦੇ ਵਿੱਚੋਂ, ਹੋਰ ਕੁਛ ਨਹੀਂ ਖਾਧਾ।
ਕੈਮਰੇ ਡੀਵੀਆਰ ਲੈ ਗਏ?
ਹਾਂਜੀ ਹਾਂਜੀ, ਉਹ ਲਾ ਕੇ ਲੈ ਗਏ ਆ।
ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਹੁੰਦਾ ਘਰ 'ਚ? ਤੁਸੀਂ ਕੌਣ ਸੀ, ਕਿੰਨੇ?
ਅਸੀਂ ਦੋਵੇਂ ਜਾਣੇ ਹੀ ਆ, ਬੱਚੇ ਬਾਹਰ ਗਏ ਸਾਡੇ।
ਬਾਕੀ ਬੱਚੇ ਬਾਹਰ? ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਜੋੜਨਾ ਚਾਹੀਦਾ ਵੀ ਕੌਣ ਬੰਦੇ ਆ, ਇਹ ਫੜਨੇ ਚਾਹੀਦੇ ਜਿਸ ਤਰ੍ਹਾਂ ਵੀ ਫੜੇ ਜਾਣ।
ਕਿੰਨੇ ਕੁ ਸੀ ਅੰਦਾਜ਼ਾ? ਕਿੰਨੇ ਜਾਣੇ ਸੀ?
ਇਹ ਦਸ ਬਾਰਾਂ ਜਾਣੇ ਹੋਣੇ ਆ, ਸੱਤ ਜਾਣੇ ਤੇ ਸਾਡੇ ਸਿਰਹਾਣੇ ਹੀ ਸੀ ਤੇ ਚਾਰ ਜਾਣੇ ਅੰਦਰ ਵੜੇ ਸੀ ਜੀ ਤੇ ਦੋ ਤਿੰਨ ਜਾਣੇ ਬਾਹਰ ਲੌਬੀ 'ਚ ਬੋਲਦੇ ਸੀ, ਸਾਨੂੰ ਨਹੀਂ ਪਤਾ ਉਹ ਕੀ ਆਂਦੇ ਸੀ ਤੇ ਕੀ ਕਰਦੇ ਸੀ। ਜਦੋਂ ਉਹਨਾਂ ਸਾਨੂੰ ਮੰਜੇ ਤੋਂ ਨਹੀਂ ਉੱਠਣ ਦਿੱਤਾ ਤੇ ਅਸੀਂ ਚੁੱਪ ਕਰਕੇ ਬੈਠੇ ਰਹੇ ਫਿਰ।
ਅੱਜ ਰਾਤ ਕਰੀਬ ਇੱਕ ਵਜੇ ਇਹਨਾਂ ਦੇ ਘਰ ਕੰਧਾਂ ਟੱਪ ਕੇ ਨਾਮਲੂਮ ਵਿਅਕਤੀ ਆਏ ਆ ਤੇ ਸੁੱਤੇ ਸੀ ਦੋਵੇਂ, ਜਰਨੈਲ ਸਿੰਘ ਤੇ ਧਰਮ ਸਿੰਘ, ਆਪਣੇ ਜਰਨੈਲ ਸਿੰਘ ਤੇ ਦੀ ਪਤਨੀ ਅੰਦਰ ਸੁੱਤੇ ਸੀ।
ਹਾਂ,
ਇਹਨਾਂ ਨੂੰ ਉਹਨਾਂ ਨੇ ਫੜ ਲਿਆ ਤੇ ਜਿਹੜਾ ਸਮਾਨ ਵਾ ਕਾਫੀ ਚੋਰੀ ਕੀਤਾ ਤੇ ਜਾਂਚ ਕਰ ਰਹੇ ਆ। ਉਹ ਲੈ ਕੇ ਸਮਾਨ ਲੈ ਕੇ ਘਰੋਂ ਸੋਨਾ, ਕੁਝ ਪੈਸੇ।
ਤੇ ਕੋਈ ਰਾਈਫਲ ਵਗੈਰਾ ਵੀ ਲੈ ਗਏ?
ਹਾਂਜੀ, ਹਥਿਆਰ ਵੀ ਖੜੇ ਆ, ਉਹ ਹੁਣ ਜਾਂਚ ਚੱਲ ਰਹੀ ਆ।
ਸੀਸੀਟੀਵੀ ਕੈਮਰੇ ਤੇ ਲੱਗੇ ਸੀ ਉਹ?
ਸੀਸੀ ਟੈਂਕ ਉਹ ਪੁੱਟ ਕੇ ਲੈ ਗਏ ਡਿੱਬਿਆ।
ਤੇ ਕਿੰਨਾ ਕੁ ਸੋਨਾ ਤਕਰੀਬਨ ਲੈ ਗਏ ਹੋਣਗੇ ਤੇ ਕਿੰਨਾ ਕੈਸ਼ ਹੈ?
ਅਜੇ ਚੱਲਣ ਡਿਆ, ਲਿਖਣ ਡਏ ਆ ਕਾਰਵਾਈ, ਜੇ ਲਿਖਾਉਣਗੇ ਤੇ ਨਾ ਲੈ ਲਾਂਗੇ।